H one B visa ਖਤਮ ਕਰਨ ਦੀ ਅਮਰੀਕਾ ਦੀ ਤਿਆਰੀ। ਨਿਊ ਜਰਸੀ ਵਿੱਚ ਵੀਹਵੀਂ ਮੰਜ਼ਿਲ ਤੋਂ ਡਿੱਗਣ ਨਾਲ ਦੋ ਸਾਲ ਦੇ ਬੱਚੇ ਦੀ ਮੌਤ। ਸਤਾਰਾਂ ਟਰਾਂਸਜੈਂਡਰ ਏਅਰ ਫੋਰਸ ਮੈਂਬਰਾਂ ਵੱਲੋਂ ਟਰੰਪ ਪ੍ਰਸ਼ਾਸਨ ਖਿਲਾਫ ਮੁਕੱਦਮਾ ਦਾਇਰ। ਐਚ ਵਨ ਬੀ ਵੀਜ਼ਾ ਵਿਵਾਦ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਵਿਦੇਸ਼ੀ ਮਜ਼ਦੂਰਾਂ ਨੂੰ ਲੈ ਕੇ ਆਏ ਦਿਨ ਨਵੀਆਂ ਬਹਿਸਾਂ ਹੁੰਦੀਆਂ ਨੇ। ਹੁਣ ਅਮਰੀਕੀ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਵਿਦੇਸ਼ੀ ਕਰਮਚਾਰੀਆਂ ਨੂੰ ਸਸਤਾ ਨੌਕਰ ਕਿਹਾ ਹੈ ਅਤੇ ਕਿਹਾ ਹੈ ਕਿ ਸਾਨੂੰ ਉਹਨਾਂ ਦੀ ਲੋੜ ਨਹੀਂ। ਵੈਂਸ ਨੇ ਵਿਰੋਧੀ ਪਾਰਟੀ ਤੇ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਡੈਮੋਕਰੇਟਸ ਦਾ ਮਾਡਲ ਘੱਟ ਤਨਖਾਹ ਵਾਲੇ ਪ੍ਰਵਾਸੀਆਂ ਨੂੰ ਦੇਸ਼ ਵਿੱਚ ਲਿਆਉਣ ਤੇ ਜ਼ੋਰ ਦਿੰਦਾ ਹੈ। ਇਸ ਲਈ ਅਮਰੀਕੀ ਲੋਕਾਂ ਦੇ ਰੁਜ਼ਗਾਰ, ਤਨਖਾਹ ਤੇ ਸਹੂਲਤਾਂ ਨੂੰ ਨੁਕਸਾਨ ਪਹੁੰਚਦਾ ਹੈ। ਉਹਨਾਂ ਕਿਹਾ ਕਿ ਟਰੰਪ ਦਾ ਮਾਡਲ ਹੋਰ ਹੈ, ਉਹ ਅਮਰੀਕਾ ਵਿੱਚ ਹੀ ਵਿਕਾਸ ਦਾ ਰਸਤਾ ਖੋਲ੍ਹੇਗਾ। ਉਪ ਰਾਸ਼ਟਰਪਤੀ ਨੇ ਕਿਹਾ ਕਿ ਅਮਰੀਕੀ ਮਜ਼ਦੂਰਾਂ ਨੂੰ ਤਕਨੀਕ ਰਾਹੀਂ ਮਜ਼ਬੂਤ ਬਣਾਉਣਾ ਚਾਹੀਦਾ ਹੈ, ਨਾ ਕਿ ਸਸਤੀ ਵਿਦੇਸ਼ੀ ਕਿਰਤ ਤੇ ਨਿਰਭਰ ਹੋਣਾ ਚਾਹੀਦਾ ਹੈ। ਐਚ ਵਨ ਬੀ ਵੀਜ਼ਾ ਤੇ ਟਰੰਪ ਦੀ ਪਾਰਟੀ ਇੱਕ ਬਿੱਲ ਲਿਆਉਣ ਦੀ ਵੀ ਤਿਆਰੀ ਕਰ ਰਹੀ ਹੈ, ਜਿਸ ਨਾਲ ਅਮਰੀਕਾ ਵਿੱਚ ਭਾਰਤੀਆਂ ਦੀ ਐਂਟਰੀ ਮੁਸ਼ਕਲ ਹੋ ਜਾਵੇਗੀ। ਇਹ ਬਿੱਲ ਪ੍ਰਤੀਨਿਧੀ ਸਭਾ ਦੀ ਮੈਂਬਰ ਮਾਰਜੋਰੀ ਟੇਲਰ ਗ੍ਰੀਨ ਨੇ ਕਿਹਾ ਹੈ ਕਿ ਜਲਦ ਹੀ ਲਿਆਂਦਾ ਜਾਵੇਗਾ, ਜੋ ਐਚ ਵਨ ਬੀ ਵੀਜ਼ਾ ਨੂੰ ਖਤਮ ਕਰਨ ਲਈ ਹੋਵੇਗਾ। ਰਿਪਬਲਿਕਨ ਪਾਰਟੀ ਦੀ ਮਾਰਜੋਰੀ ਵੱਲੋਂ ਦੋਸ਼ ਹੈ ਕਿ ਐਚ ਵਨ ਬੀ ਵੀਜ਼ਾ ਦੀ ਗਲਤ ਵਰਤੋਂ ਹੋ ਰਹੀ ਹੈ। ਅਮਰੀਕਾ ਫਸਟ ਦੀ ਨੀਤੀ ਤਹਿਤ H one B visa category ਨੂੰ ਖਤਮ ਕੀਤਾ ਜਾਵੇਗਾ। ਨਿਊ ਜਰਸੀ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਦੋਂ ਇੱਕ ਬਹੁ-ਮੰਜ਼ਿਲਾ ਇਮਾਰਤ ਦੀ ਵੀਹਵੀਂ ਮੰਜ਼ਿਲ ਦੀ ਖਿੜਕੀ ਤੋਂ ਡਿੱਗਣ ਕਾਰਨ ਇੱਕ ਦੋ ਸਾਲਾਂ ਦੇ ਲੜਕੇ ਦੀ ਮੌਤ ਹੋ ਗਈ ਹੈ। ਨਿਊ ਜਰਸੀ ਦੇ ਅਧਿਕਾਰੀ ਬੱਚੇ ਦੀ ਮੌਤ ਦੀ ਜਾਂਚ ਕਰ ਰਹੇ ਨੇ। ਪੁਲਿਸ ਨੂੰ ਸ਼ਨੀਵਾਰ ਸਵੇਰੇ ਸੱਤ ਵਜੇ ਬਹੁ-ਮੰਜ਼ਿਲਾ ਅਪਾਰਟਮੈਂਟ ਵਿੱਚ ਬੱਚੇ ਦੇ ਖਿੜਕੀ ਤੋਂ ਡਿੱਗਣ ਦੀ ਰਿਪੋਰਟ ਮਿਲੀ ਸੀ। ਐਸੈਕਸ ਕਾਉਂਟੀ ਪ੍ਰੋਸੀਕਿਊਟਰ ਦੇ ਦਫ਼ਤਰ ਨੇ ਇੱਕ ਬਿਆਨ ਵਿੱਚ ਦੱਸਿਆ ਹੈ ਕਿ ਬੱਚੇ ਨੂੰ ਨਿਊਯਾਰਕ ਲਿਬਰਟੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਨੇੜੇ ਇੱਕ ਜਨਤਕ ਪਾਰਕ ਦੇ ਨੇੜੇ ਮ੍ਰਿਤਕ ਪਾਇਆ ਗਿਆ ਸੀ। ਕਾਉਂਟੀ ਪ੍ਰੋਸੀਕਿਊਟਰ ਥੀਓਡਰ ਸਟੀਫਨਸ ਤੇ New York Public Safety Director Emanuel Miranda ਨੇ ਜਾਂਚ ਦਾ ਐਲਾਨ ਕੀਤਾ ਹੈ। ਅਮਰੀਕੀ ਰਾਜਨੀਤੀ ਵਿੱਚ ਟਰਾਂਸਜੈਂਡਰ ਅਧਿਕਾਰਾਂ ਬਾਰੇ ਚੱਲ ਰਹੇ ਤਣਾਅ ਨੂੰ ਹੋਰ ਵਧਾਉਂਦੇ ਹੋਏ ਅਮਰੀਕੀ ਏਅਰ ਫੋਰਸ ਦੇ ਸਤਾਰਾਂ ਟਰਾਂਸਜੈਂਡਰ ਮੈਂਬਰਾਂ ਨੇ ਟਰੰਪ ਪ੍ਰਸ਼ਾਸਨ ਖਿਲਾਫ ਸੰਵਿਧਾਨਕ ਅਧਿਕਾਰਾਂ ਦੀ ਉਲੰਘਣਾ ਦਾ ਦੋਸ਼ ਲਾਉਂਦਿਆਂ ਮੁਕੱਦਮਾ ਦਾਇਰ ਕੀਤਾ ਹੈ। ਮੁਕੱਦਮੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਟਰੰਪ ਦੇ ਦੌਰਾਨ ਲਾਗੂ ਕੀਤੀ ਗਈ ਉਹ ਨੀਤੀ, ਜਿਸ ਨੇ ਟਰਾਂਸਜੈਂਡਰ ਲੋਕਾਂ ਦੀ ਫੌਜ ਵਿੱਚ ਭਰਤੀ ਅਤੇ ਸੇਵਾ ਤੇ ਰੋਕ ਲਾਈ ਸੀ, ਉਹ ਨਾ ਸਿਰਫ ਭੇਦਭਾਵਪੂਰਨ ਹੈ, ਸਗੋਂ ਉਹਨਾਂ ਦੇ ਕਰੀਅਰ, ਮਾਨਸਿਕ ਸਿਹਤ ਅਤੇ ਜੀਵਨ ਦੇ ਨਿਰਵਾਹ ਕਰਨ 'ਤੇ ਸਿੱਧਾ ਪ੍ਰਭਾਵ ਪਾਉਂਦੀ ਹੈ। ਟਰੰਪ ਨੇ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਟਵੀਟ ਰਾਹੀਂ ਐਲਾਨ ਕੀਤਾ ਸੀ ਕਿ ਟਰਾਂਸਜੈਂਡਰ ਵਿਅਕਤੀ ਕਿਸੇ ਵੀ ਹੈਸੀਅਤ ਵਿੱਚ ਅਮਰੀਕੀ ਫੌਜ ਵਿੱਚ ਸੇਵਾ ਨਹੀਂ ਕਰ ਸਕਣਗੇ। ਇਸ ਫੈਸਲੇ ਦੀ ਤੁਰੰਤ ਹੀ ਵਿਸ਼ਵ ਭਰ ਵਿੱਚ ਨਿੰਦਾ ਹੋਈ ਸੀ ਅਤੇ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਇਸ ਨੂੰ ਭੇਦਭਾਵ ਦਾ ਕਹਿਰ ਵਾਲਾ ਰੂਪ ਕਰਾਰ ਦਿੱਤਾ ਸੀ। ਹਾਲਾਂਕਿ ਬਾਅਦ ਵਿੱਚ ਇਸ ਨੀਤੀ ਵਿੱਚ ਕੁਝ ਸੋਧ ਕੀਤੇ ਗਏ ਸਨ, ਪਰ ਕਈ ਟਰਾਂਸਜੈਂਡਰ ਸੇਵਾ ਮੈਂਬਰਾਂ ਨੇ ਦਲੀਲ ਦਿੱਤੀ ਕਿ ਇਹ ਬਦਲਾਅ ਉਹਨਾਂ ਨੂੰ ਪੂਰੇ ਅਧਿਕਾਰ ਨਹੀਂ ਦਿੰਦੇ ਅਤੇ ਉਹਨਾਂ ਨੂੰ ਆਪਣੀ ਸੇਵਾ ਜਾਰੀ ਰੱਖਣ ਲਈ ਬੇਵਜ੍ਹਾ ਮਨੋਵਿਗਿਆਨਿਕ ਅਤੇ ਪ੍ਰਸ਼ਾਸਕੀ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦਾਇਰ ਕੀਤੇ ਕੇਸ ਅਨੁਸਾਰ ਸਤਾਰਾਂ ਏਅਰ ਫੋਰਸ ਮੈਂਬਰਾਂ ਦਾ ਕਹਿਣਾ ਹੈ ਕਿ ਫੌਜ ਨੇ ਸੰਵਿਧਾਨਕ ਤੌਰ 'ਤੇ ਮਿਲਦੇ ਬਰਾਬਰੀ ਦੇ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ। ਉਹਨਾਂ ਦੀ ਨੀਤੀ ਨੇ ਪੇਸ਼ੇਵਰ ਤਰੱਕੀ, ਤਾਇਨਾਤੀਆਂ ਅਤੇ ਮੁਲਾਂਕਣ ਨੂੰ ਨੁਕਸਾਨ ਪਹੁੰਚਾਇਆ ਹੈ। ਉਹਨਾਂ ਦੇ ਮੈਡੀਕਲ ਇਲਾਜ ਅਤੇ ਲਿੰਗ ਪਛਾਣ ਨਾਲ ਜੁੜੇ ਸਹਾਇਤਾ ਪ੍ਰੋਗਰਾਮਾਂ ਵਿੱਚ ਬੇਵਜ੍ਹਾ ਰੋਕਾਂ ਲੱਗੀਆਂ ਨੇ। ਨੀਤੀ ਨੇ ਸੈਨਾ ਦੇ ਅੰਦਰ ਸੁਰੱਖਿਆ ਤੇ ਸਮਾਨਤਾ ਦੇ ਹਾਲਾਤ ਨੂੰ ਵੀ ਖਤਰੇ ਵਿੱਚ ਪਾਇਆ ਹੈ। ਮੁਕੱਦਮੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕੁਝ ਮੈਂਬਰ ਜਿਨ੍ਹਾਂ ਨੇ ਏਅਰ ਫੋਰਸ ਵਿੱਚ ਸ਼ਾਨਦਾਰ ਸੇਵਾ ਕੀਤੀ ਅਤੇ ਉੱਚੇ ਮੁਰਤਬੇ ਹਾਸਲ ਕੀਤੇ, ਟਰਾਂਸਜੈਂਡਰ ਨੀਤੀ ਕਾਰਨ ਉਹ ਪਿੱਛੇ ਰਹਿ ਗਏ ਨੇ ਤੇ ਉਹਨਾਂ ਦੇ ਭਵਿੱਖ ਨੂੰ ਵੀ ਸੀਮਿਤ ਕਰ ਦਿੱਤਾ ਗਿਆ ਹੈ। ਟਰੰਪ ਪ੍ਰਸ਼ਾਸਨ ਨੇ ਪਿਛਲੇ ਸਮੇਂ ਵਿੱਚ ਦਲੀਲ ਦਿੱਤੀ ਸੀ ਕਿ ਇਹ ਨੀਤੀ ਸੈਨਿਕ ਤਿਆਰੀ ਅਤੇ ਜ਼ਰੂਰੀ ਮੈਡੀਕਲ ਖਰਚਿਆਂ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਗਈ ਸੀ, ਪਰ ਐਕਟਿਵਿਸਟ ਅਤੇ ਕਾਨੂੰਨੀ ਮਾਹਿਰਾਂ ਨੇ ਕਿਹਾ ਹੈ ਕਿ ਇਹ ਤਰਕ ਤੱਥਾਂ ਤੋਂ ਖਾਲੀ ਹੈ। ਪੈਂਟਾਗਨ ਨੇ ਜਾਂਚ ਤਹਿਤ ਮਾਮਲਾ ਹੋਣ ਕਾਰਨ ਇਸ 'ਤੇ ਸਿੱਧੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਦੂਜੇ ਪਾਸੇ ਬਾਈਡਨ ਪ੍ਰਸ਼ਾਸਨ ਨੇ ਦੋ ਹਜ਼ਾਰ ਇੱਕੀ ਵਿੱਚ ਟਰਾਂਸਜੈਂਡਰ ਸੇਵਾ 'ਤੇ ਲੱਗੀ ਰੋਕ ਨੂੰ ਖਤਮ ਕੀਤਾ ਸੀ, ਪਰ ਮੁਕੱਦਮੇ ਵਿੱਚ ਸ਼ਾਮਲ ਮੈਂਬਰਾਂ ਨੇ ਕਿਹਾ ਹੈ ਕਿ ਪਿਛਲੇ ਟਰੰਪ ਪ੍ਰਸ਼ਾਸਨ ਦੌਰਾਨ ਉਹਨਾਂ ਦਾ ਹੋਇਆ ਨੁਕਸਾਨ ਅਜੇ ਵੀ ਉਹਨਾਂ ਦੇ ਕਰੀਅਰ ਨੂੰ ਪ੍ਰਭਾਵਿਤ ਕਰ ਰਿਹਾ ਹੈ ਅਤੇ ਉਹ ਇਨਸਾਫ ਅਤੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਮਾਮਲੇ ਦੀ ਸੁਣਵਾਈ ਆਉਣ ਵਾਲੇ ਹਫ਼ਤਿਆਂ ਵਿੱਚ ਸ਼ੁਰੂ ਹੋਣ ਦੀ ਸੰਭਾਵਨਾ ਹੈ। ਇਹ ਕੇਸ ਫੌਜੀ ਸੇਵਾ ਵਿੱਚ ਟਰਾਂਸਜੈਂਡਰ ਲੋਕਾਂ ਦੀ ਭੂਮਿਕਾ ਅਤੇ ਅਧਿਕਾਰਾਂ ਬਾਰੇ ਭਵਿੱਖ ਦੀ ਨੀਤੀ 'ਤੇ ਵੱਡਾ ਪ੍ਰਭਾਵ ਪਾ ਸਕਦਾ ਹੈ। ਜੈਕ ਡੋਹਰਟੀ, ਜੋ ਕਿ ਇੱਕ ਵੱਡੀ ਪਛਾਣ ਰੱਖਦਾ ਹੈ, ਜਿਸ ਦੇ YouTube 'ਤੇ ਇੱਕ ਪੁਆਇੰਟ ਪੰਜ ਕਰੋੜ ਤੋਂ ਜ਼ਿਆਦਾ ਸਬਸਕ੍ਰਾਈਬਰ ਨੇ। ਇਸ ਤੋਂ ਇਲਾਵਾ ਇੰਸਟਾਗ੍ਰਾਮ ਤੇ ਟਿਕਟੌਕ 'ਤੇ ਵੀ ਉਸ ਦੇ ਇੱਕ ਪੁਆਇੰਟ ਤਿੰਨ ਕਰੋੜ ਤੋਂ ਜ਼ਿਆਦਾ ਫਾਲੋਅਰ ਨੇ। ਉਸ ਨੂੰ ਹੁਣ ਡਰੱਗ ਕੇਸ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਬਾਈ ਸਾਲਾ ਇਹ ਨੌਜਵਾਨ ਮਿਆਮੀ ਵਿੱਚ ਨਸ਼ੀਲੇ ਪਦਾਰਥ ਰੱਖਣ ਤੇ ਪੁਲਿਸ ਦਾ ਵਿਰੋਧ ਕਰਨ ਦੇ ਦੋਸ਼ ਵਿੱਚ ਹਿਰਾਸਤ ਵਿੱਚ ਲਿਆ ਗਿਆ। ਇਸ ਦੀ ਗ੍ਰਿਫਤਾਰੀ ਨੇ ਸੋਸ਼ਲ ਮੀਡੀਆ ਤੇ ਇਸ ਦੇ ਪ੍ਰਭਾਵਸ਼ਾਲੀ ਵਿਅਕਤੀਆਂ ਦੀ ਜ਼ਿੰਮੇਵਾਰੀ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਸੈਲੀਬ੍ਰਿਟੀ ਨੈਟਵਰਥ ਦੇ ਮੁਤਾਬਕ ਜੈਕ ਦੀ ਸੰਪਤੀ ਤਿੰਨ ਤੋਂ ਪੰਜ ਮਿਲੀਅਨ ਡਾਲਰ ਦੇ ਵਿਚਕਾਰ ਹੈ। ਉਹ ਐਡਜ਼, ਬ੍ਰਾਂਡ ਡੀਲਜ਼ ਅਤੇ ਲਾਈਵ ਸਟ੍ਰੀਮਿੰਗ ਰਾਹੀਂ ਕਮਾਈ ਕਰਦਾ ਹੈ ਤੇ ਅਕਸਰ ਆਪਣੀਆਂ ਵੀਡੀਓਜ਼ ਵਿੱਚ ਆਪਣੀਆਂ ਲਗਜ਼ਰੀ ਕਾਰਾਂ ਵੀ ਦਿਖਾਉਂਦਾ ਰਹਿੰਦਾ ਹੈ। ਜੈਫਰੀ ਐਪਸਟੀਨ ਨਾਲ ਸੰਬੰਧਿਤ ਗੁਪਤ ਫਾਈਲਾਂ ਨੂੰ ਜਾਰੀ ਕਰਨ ਬਾਰੇ ਆਪਣਾ ਰੁਖ ਬਦਲ ਲਿਆ ਹੈ, ਜਿਸ ਦੇ ਕਾਰਨ ਅਮਰੀਕੀ ਰਾਜਨੀਤੀ ਵਿੱਚ ਨਵੀਂ ਚਰਚਾ ਸ਼ੁਰੂ ਹੋ ਗਈ ਹੈ। ਪਹਿਲਾਂ ਟਰੰਪ ਇਹਨਾਂ ਦਸਤਾਵੇਜ਼ਾਂ ਦੀ ਪੂਰੀ ਤਰ੍ਹਾਂ ਰਿਲੀਜ਼ ਦੇ ਸਮਰਥਕ ਸਨ, ਪਰ ਹੁਣ ਉਹਨਾਂ ਨੇ ਕਿਹਾ ਹੈ ਕਿ ਕੁਝ ਜਾਣਕਾਰੀ ਨੂੰ ਜਾਰੀ ਕਰਦੇ ਸਮੇਂ ਕਾਨੂੰਨੀ ਅਤੇ ਰਾਸ਼ਟਰੀ ਸੁਰੱਖਿਆ ਨਾਲ ਜੁੜੇ ਪੱਖਾਂ ਦਾ ਖਿਆਲ ਰੱਖਣਾ ਹੋਵੇਗਾ। ਟਰੰਪ ਦਾ ਇਹ ਨਵਾਂ ਬਿਆਨ ਉਸ ਵੇਲੇ ਆਇਆ ਹੈ ਜਦੋਂ ਕਾਂਗਰਸ ਅਤੇ ਮੀਡੀਆ ਵੱਲੋਂ ਐਪਸਟੀਨ ਦੇ ਪੂਰੇ ਖੁਲਾਸੇ ਦੀ ਮੰਗ ਤੇਜ਼ ਹੋ ਰਹੀ ਸੀ।
ਦੋ ਹਜ਼ਾਰ ਉੱਨੀ ਵਿੱਚ ਜੇਲ੍ਹ ਵਿੱਚ ਐਪਸਟੀਨ ਦੀ ਰਹੱਸਮਈ ਮੌਤ ਹੋਈ ਸੀ। ਉੱਚ ਪੱਧਰੀ ਰਾਜਨੀਤਿਕ, ਕਾਰੋਬਾਰੀ ਅਤੇ ਹੋਰ ਪ੍ਰਭਾਵਸ਼ਾਲੀ ਹਸਤੀਆਂ ਦੇ ਨਾਲ ਆਪਣੇ ਸਬੰਧਾਂ ਕਰਕੇ ਉਹ ਹਮੇਸ਼ਾ ਚਰਚਾ ਵਿੱਚ ਰਿਹਾ ਹੈ। ਵਿਰੋਧੀ ਧਿਰ ਨੇ ਟਰੰਪ ਤੇ ਦਬਾਅ ਬਣਾਇਆ ਹੈ ਕਿ ਉਹ ਦਸਤਾਵੇਜ਼ਾਂ ਨੂੰ ਰਿਲੀਜ਼ ਕਰਨ ਦਾ ਆਪਣਾ ਪਹਿਲਾਂ ਵਾਲਾ ਸਪਸ਼ਟ ਵਾਅਦਾ ਪੂਰਾ ਕਰਨ। ਉਹਨਾਂ ਦਾ ਕਹਿਣਾ ਹੈ ਕਿ ਫਾਈਲਾਂ ਛੁਪਾਉਣ ਨਾਲ ਜਨਤਾ ਦੇ ਭਰੋਸੇ ਨੂੰ ਢਾਹ ਲੱਗ ਸਕਦੀ ਹੈ। ਇਹ ਸਵਾਲ ਖੜ੍ਹਾ ਹੁੰਦਾ ਹੈ ਕਿ ਟਰੰਪ ਆਪਣੇ ਜਾਂ ਆਪਣੇ ਸਾਥੀਆਂ ਨਾਲ ਜੁੜੀ ਜਾਣਕਾਰੀ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ। ਦੂਜੇ ਪਾਸੇ ਟਰੰਪ ਦੇ ਸਹਿਯੋਗੀਆਂ ਨੇ ਦਲੀਲ ਦਿੱਤੀ ਹੈ ਕਿ ਉਹ ਸਿਰਫ ਗੰਭੀਰ ਕਾਨੂੰਨੀ ਸਲਾਹ ਦੇ ਆਧਾਰ ਤੇ ਹੀ ਇਹ ਸਭ ਸੰਭਾਲ ਰਹੇ ਨੇ ਅਤੇ ਅਦਾਲਤੀ ਪ੍ਰਕਿਰਿਆ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੇ। ਇਸ ਮੁੱਦੇ ਨੇ ਦੁਬਾਰਾ ਐਪਸਟੀਨ ਮਾਮਲੇ ਦੀ ਗੰਭੀਰਤਾ ਨੂੰ ਉਭਾਰ ਦਿੱਤਾ ਹੈ ਅਤੇ ਅਗਲੇ ਕੁਝ ਹਫ਼ਤਿਆਂ ਵਿੱਚ ਵਾਸ਼ਿੰਗਟਨ ਵਿੱਚ ਇਸ ਬਾਰੇ ਹੋਰ ਰਾਜਨੀਤਿਕ ਤਣਾਅ ਬਣਦਾ ਵੀ ਦਿਖਾਈ ਦੇ ਸਕਦਾ ਹੈ। ਇੱਕ ਖ਼ਤਰਨਾਕ ਹਮਲੇ ਦੇ ਦੋਸ਼ੀ ਕੈਦੀ ਨੂੰ ਮੁਆਫ਼ੀ ਦੇਣ ਦੇ ਕਦਮ ਨੇ ਕਾਨੂੰਨੀ ਅਤੇ ਰਾਜਨੀਤਿਕ ਹਲਕਿਆਂ ਵਿੱਚ ਚਰਚਾ ਛੇੜ ਦਿੱਤੀ ਹੈ। ਇਹ ਮਾਮਲਾ ਅਦਾਲਤ ਦੇ ਸਾਹਮਣੇ ਆਇਆ ਹੈ ਤੇ ਦੇਸ਼ ਪੱਧਰੀ ਨੈਤਿਕਤਾ ਅਤੇ ਨਿਆਂ ਦੇ ਮਿਆਰਾਂ ਬਾਰੇ ਇਸ ਨੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ। ਮਾਮਲੇ ਵਿੱਚ ਦੋਸ਼ੀ ਇੱਕ ਅਜਿਹਾ ਵਿਅਕਤੀ ਹੈ ਜਿਸ ਨੂੰ ਕੁਝ ਸਾਲ ਪਹਿਲਾਂ ਕਠੋਰ ਹਮਲੇ ਅਤੇ ਗੰਭੀਰ ਸਰੀਰਕ ਨੁਕਸਾਨ ਪਹੁੰਚਾਉਣ ਦੇ ਦੋਸ਼ ਵਿੱਚ ਕੈਦ ਦੀ ਸਜ਼ਾ ਸੁਣਾਈ ਗਈ ਸੀ। ਅਦਾਲਤ ਨੇ ਉਸ ਨੂੰ ਸਮਾਜ ਲਈ ਖ਼ਤਰਾ ਕਰਾਰ ਦਿੱਤਾ ਸੀ। ਪਹਿਲੀ ਵਾਰ ਉਸ ਨੂੰ ਸੂਬਾਈ ਪੱਧਰ ਤੇ ਮਾਫ਼ੀ ਦਿੱਤੀ ਗਈ ਸੀ, ਜਿਸ ਦੀ ਉਸ ਵੇਲੇ ਭਾਰੀ ਆਲੋਚਨਾ ਹੋਈ ਸੀ। ਹੁਣ ਇੱਕ ਦੂਜੇ ਰਾਜਨੀਤਿਕ ਦਫ਼ਤਰ ਨੇ ਉਸ ਦੀ ਸਜ਼ਾ ਤੋਂ ਰਾਹਤ ਦੇਣ ਦੇ ਹੋਰ ਯਤਨਾਂ ਨੂੰ ਅੱਗੇ ਵਧਾਇਆ ਹੈ ਤੇ ਇਸ ਨਾਲ ਵਿਵਾਦ ਉਛਲਿਆ ਹੈ। ਇਸ ਵਾਰ ਦੀ ਮਾਫ਼ੀ ਰਾਸ਼ਟਰੀ ਪੱਧਰ ਤੇ ਕੀਤੇ ਗਏ ਸਰਕਾਰੀ ਹਸਤਾਖਰਾਂ ਰਾਹੀਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਪੀੜਤਾਂ ਨੇ ਇਸ ਦੀ ਤੁਰੰਤ ਨਿਆਂਇਕ ਸਮੀਖਿਆ ਦੀ ਮੰਗ ਕੀਤੀ ਹੈ, ਜਿਸ ਨੂੰ ਅਦਾਲਤ ਨੇ ਮੰਨਦੇ ਹੋਏ ਮੁਕੱਦਮਾ ਦਰਜ ਕਰ ਲਿਆ ਹੈ। ਅਦਾਲਤ ਨੇ ਪਹਿਲੀ ਸੁਣਵਾਈ ਦੌਰਾਨ ਕਿਹਾ, ਕਿਸੇ ਵੀ ਸਜ਼ਾਯੁਕਤ ਵਿਅਕਤੀ ਨੂੰ ਮਾਫ਼ੀ ਦੇਣ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਪਾਰਦਰਸ਼ੀ, ਸਮਾਜਿਕ ਭਲਾਈ ਨੂੰ ਧਿਆਨ ਵਿੱਚ ਰੱਖ ਕੇ ਅਤੇ ਪੀੜਤ ਦੇ ਅਧਿਕਾਰਾਂ ਦੀ ਰੱਖਿਆ ਦੇ ਨਾਲ ਹੋਣੀ ਚਾਹੀਦੀ ਹੈ। ਪੀੜਤ ਪਰਿਵਾਰ ਨੇ ਸਰਕਾਰ ਤੇ ਪ੍ਰਕਿਰਿਆ ਦੀ ਦੁਰਵਰਤੋਂ ਕਰਨ ਅਤੇ ਅਪਰਾਧੀਆਂ ਨੂੰ ਲਗਾਤਾਰ ਉਤਸ਼ਾਹਿਤ ਕਰਨ ਦੇ ਦੋਸ਼ ਲਾਏ ਨੇ। ਪਰਿਵਾਰ ਨੇ ਕਿਹਾ ਹੈ ਕਿ ਸਾਡਾ ਪਰਿਵਾਰ ਸਾਲਾਂ ਤੋਂ ਇਸ ਦਰਦ ਤੋਂ ਨਹੀਂ ਨਿਕਲਿਆ। ਜੇ ਅਜਿਹੇ ਹਮਲਾਵਰਾਂ ਨੂੰ ਵਾਰ-ਵਾਰ ਮਾਫ਼ੀ ਮਿਲਦੀ ਹੈ ਤਾਂ ਨਿਆਂ ਪ੍ਰਣਾਲੀ ਦਾ ਮਕਸਦ ਕੀ ਰਿਹਾ? ਵਿਰੋਧੀ ਧਿਰ ਨੇ ਵੀ ਇਹ ਮਾਮਲਾ ਰਾਜਨੀਤਿਕ ਹਿੱਤਾਂ ਨਾਲ ਜੋੜਦਿਆਂ ਸਰਕਾਰ ਤੇ ਮਤਦਾਤਾ ਧੜੇ ਨੂੰ ਖੁਸ਼ ਕਰਨ ਲਈ ਖ਼ਤਰਨਾਕ ਖੇਡ ਖੇਡਣ ਦਾ ਦੋਸ਼ ਲਾਇਆ ਹੈ। ਸਰਕਾਰ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਹਰ ਮਾਫ਼ੀ ਕਾਨੂੰਨੀ ਮਾਪਦੰਡਾਂ ਅਨੁਸਾਰ ਹੀ ਦਿੱਤੀ ਜਾਂਦੀ ਹੈ। ਕਈ ਕਾਨੂੰਨੀ ਵਿਦਵਾਨਾਂ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਮਾਫ਼ੀਆਂ ਦੇਣ ਦੇ ਲਗਾਤਾਰ ਦੁਰਉਪਯੋਗ ਦੇ ਨਾਲ ਨਿਆਂ ਪ੍ਰਣਾਲੀ ਦੀ ਭਰੋਸੇਯੋਗਤਾ ਘਟ ਰਹੀ ਹੈ। ਇੱਕ ਕਾਨੂੰਨੀ ਵਿਦਵਾਨ ਨੇ ਕਿਹਾ, ਜੇ ਸਰਕਾਰ ਮੁਆਫ਼ੀ ਨੂੰ ਨਿੱਜੀ ਜਾਂ ਰਾਜਨੀਤਿਕ ਸੂਚੀ ਅਨੁਸਾਰ ਵਰਤਣ ਲੱਗ ਪਈ ਤਾਂ ਇਹ ਨਿਆਂ ਦੀ ਮੌਤ ਤੇ ਸਮਾਜ ਵਿੱਚ ਅਸੁਰੱਖਿਆ ਦੇ ਵਾਧੇ ਤੇ ਹਾਵੀ ਹੋ ਜਾਵੇਗੀ। ਅਦਾਲਤ ਹੁਣ ਅਗਲੀ ਸੁਣਵਾਈ ਵਿੱਚ ਇਹ ਨਿਰਧਾਰਤ ਕਰੇਗੀ ਕਿ ਕੀ ਤਾਜ਼ਾ ਮੁਆਫ਼ੀ ਸੰਵਿਧਾਨਕ ਮਿਆਰਾਂ ਤੇ ਖਰੀ ਉਤਰਦੀ ਹੈ ਜਾਂ ਨਹੀਂ। ਫੈਸਲਾ ਸਮਾਜ ਅਤੇ ਰਾਜਨੀਤਿਕ ਪ੍ਰਕਿਰਿਆ ਦੋਵਾਂ ਲਈ ਇੱਕ ਮਹੱਤਵਪੂਰਨ ਮੋੜ ਹੋਵੇਗਾ।
ਕੁਦਰਤੀ ਆਫ਼ਤਾਂ ਦੇ ਲਗਾਤਾਰ ਅਤੇ ਤਬਾਹੀਕਾਰੀ ਹਮਲੇ ਨਾਲ ਜੂਝ ਰਹੇ ਨਿੱਜੀ ਟਾਪੂ ਰਾਜਾਂ ਤੋਂ ਲੈ ਕੇ ਅਫ਼ਰੀਕੀ ਅਤੇ ਏਸ਼ੀਆਈ ਵਿਕਾਸਸ਼ੀਲ ਦੇਸ਼ਾਂ ਤੱਕ ਇੱਕ ਸਾਂਝੀ ਅਤੇ ਤਿੱਖੀ ਮੰਗ ਉੱਭਰ ਕੇ ਸਾਹਮਣੇ ਆ ਰਹੀ ਹੈ, ਜੋ ਹੈ ਤੁਰੰਤ ਅਤੇ ਵੱਡੇ ਪੱਧਰ 'ਤੇ ਕਲਾਈਮੇਟ ਫਾਈਨੈਂਸ ਦੀ ਉਪਲਬਧਤਾ। ਹਾਲ ਹੀ ਦੇ ਮਹੀਨਿਆਂ ਵਿੱਚ Bangladesh, Philippines, Haiti, Sudan, Somalia, Fiji ਅਤੇ ਹੋਰ ਕਈ ਦੇਸ਼ ਪੱਧਰ ਦੀਆਂ ਬਾਰਸ਼ਾਂ ਅਤੇ ਤੂਫਾਨਾਂ, ਸੋਕਿਆਂ ਅਤੇ ਬੇਮੌਸਮੀ ਹਮਲਿਆਂ ਨੇ ਬੁਰੀ ਤਰ੍ਹਾਂ ਇਹਨਾਂ ਦੇਸ਼ਾਂ ਨੂੰ ਪ੍ਰਭਾਵਿਤ ਕੀਤਾ ਹੈ। ਦੇਸ਼ਾਂ ਦਾ ਕਹਿਣਾ ਹੈ ਕਿ ਮੌਸਮੀ ਤਬਦੀਲੀ ਦਾ ਸਭ ਤੋਂ ਵੱਡਾ ਅਸਰ ਉਹਨਾਂ 'ਤੇ ਪੈ ਰਿਹਾ ਹੈ, ਪਰ ਵੱਡੇ ਪ੍ਰਦੂਸ਼ਕ ਦੇਸ਼ ਆਪਣੇ ਵਾਅਦਿਆਂ ਦੇ ਬਰਅਕਸ ਫੰਡ ਜਾਰੀ ਰੱਖਣ ਵਿੱਚ ਨਾਕਾਮ ਰਹੇ ਨੇ। ਕਈ ਦੇਸ਼ਾਂ ਨੇ ਕਿਹਾ ਹੈ ਕਿ ਉਹਨਾਂ ਕੋਲ ਬਚਾਅ ਤੇ ਪੁਨਰਵਾਸ ਤੇ ਬੁਨਿਆਦੀ ਢਾਂਚੇ ਦੇ ਦੁਬਾਰਾ ਨਿਰਮਾਣ ਲਈ ਪੈਸੇ ਨਹੀਂ ਹੁੰਦੇ। ਉਹ ਐਮਰਜੈਂਸੀ ਕਲਾਈਮੇਟ ਰਿਸਪਾਂਸ ਫੰਡ ਦੀ ਤੁਰੰਤ ਰਿਲੀਜ਼ ਕਰਨ ਦੀ ਮੰਗ ਕਰ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਚਰਚਾ ਵਿੱਚ ਰਹੇ ਲਾਸ and ਡੈਮੇਜ ਫੰਡ ਨੂੰ ਅਕਤੂਬਰ ਤੋਂ ਚਾਲੂ ਤਾਂ ਕਰ ਦਿੱਤਾ ਗਿਆ ਸੀ, ਪਰ ਦੇਸ਼ਾਂ ਦਾ ਕਹਿਣਾ ਹੈ ਕਿ ਫੰਡ ਥੋੜ੍ਹੇ ਨੇ, ਰਕਮ ਮਿਲਣ ਵਿੱਚ ਬੇਹਿਸਾਬ ਦੇਰੀ ਹੁੰਦੀ ਹੈ ਤੇ ਜ਼ਿਆਦਾ ਜ਼ਰੂਰਤਾਂ ਵਾਲੇ ਦੇਸ਼ਾਂ ਨੂੰ ਪਹਿਲ ਨਹੀਂ ਮਿਲਦੀ। ਕੁਝ ਦੇਸ਼ਾਂ ਦਾ ਮੰਨਣਾ ਹੈ ਕਿ ਮੌਸਮੀ ਆਫ਼ਤਾਂ ਕਾਰਨ ਉਹ ਪਹਿਲਾਂ ਹੀ ਕਰਜ਼ੇ ਹੇਠਾਂ ਡੁੱਬੇ ਹੋਏ ਨੇ। ਉਹ ਚਾਹੁੰਦੇ ਨੇ ਕਿ ਕਲਾਈਮੇਟ ਫਾਈਨੈਂਸ ਲੋਨ ਦੀ ਥਾਂ 'ਤੇ ਗ੍ਰਾਂਟ ਵਜੋਂ ਦਿੱਤਾ ਜਾਵੇ। ਸਮੋਆ, ਨੇਪਾਲ, ਸੇਨੇਗਲ ਅਤੇ ਮੋਜ਼ਾਮਬੀਕ ਵਰਗੇ ਦੇਸ਼ਾਂ ਨੇ ਸੰਯੁਕਤ ਰਾਸ਼ਟਰ ਦੇ ਮੰਚਾਂ 'ਤੇ ਕਿਹਾ ਹੈ ਕਿ ਜਿਨ੍ਹਾਂ ਦੇਸ਼ਾਂ ਨੇ ਉਦਯੋਗੀਕਰਨ ਰਾਹੀਂ ਗ੍ਰੀਨਹਾਊਸ ਗੈਸਾਂ ਦਾ ਸਭ ਤੋਂ ਵੱਡਾ ਉਤਸਰਜਨ ਕੀਤਾ ਹੈ, ਉਹਨਾਂ ਨੂੰ ਸਭ ਤੋਂ ਵੱਧ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਹੈ। ਉੱਧਰ ਅਮਰੀਕਾ, ਯੂਰਪੀ ਯੂਨੀਅਨ, ਜਾਪਾਨ ਅਤੇ ਆਸਟ੍ਰੇਲੀਆ ਨੇ ਕਿਹਾ ਹੈ ਕਿ ਉਹ ਕਲਾਈਮੇਟ ਫਾਈਨੈਂਸ ਲਈ ਫੰਡ ਵਧਾਉਣ 'ਤੇ ਵਿਚਾਰ ਕਰ ਰਹੇ ਨੇ, ਪਰ ਕੁਝ ਦੇਸ਼ਾਂ ਨੇ ਪਾਰਦਰਸ਼ਤਾ ਦੇ ਮਾਪਦੰਡਾਂ, ਅੰਦਰੂਨੀ ਰਾਜਨੀਤਿਕ ਦਬਾਵਾਂ, ਆਰਥਿਕ ਮੰਦੀ ਦਾ ਹਵਾਲਾ ਦੇ ਕੇ ਤੁਰੰਤ ਫੰਡ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕਈ ਅਫ਼ਰੀਕੀ ਅਤੇ ਪ੍ਰਸ਼ਾਂਤ ਟਾਪੂ ਦੇਸ਼ਾਂ ਨੇ ਅੰਤਰਰਾਸ਼ਟਰੀ ਪਲੇਟਫਾਰਮਾਂ 'ਤੇ ਆਵਾਜ਼ ਉਠਾਈ ਹੈ ਕਿ ਗੱਲਾਂ ਬਹੁਤ ਹੋ ਰਹੀਆਂ ਨੇ, ਵਾਅਦੇ ਬਹੁਤ ਹੋ ਰਹੇ ਨੇ, ਪਰ ਜ਼ਮੀਨੀ ਹਕੀਕਤ ਵਿੱਚ ਤਬਾਹੀ ਨਾਲ ਜੂਝਦੇ ਲੋਕਾਂ ਦੇ ਨਾਲ ਕੋਈ ਨਹੀਂ ਖੜ੍ਹਦਾ। ਉਹਨਾਂ ਕੋਲ ਨਾ ਘਰ ਹੁੰਦੇ ਨੇ, ਨਾ ਬੁਨਿਆਦੀ ਸਹੂਲਤਾਂ। ਸਮੋਆ ਦੇ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਸਾਡੇ ਲੋਕ ਮਰ ਰਹੇ ਨੇ, ਸਾਡੀ ਧਰਤੀ ਡੁੱਬ ਰਹੀ ਹੈ ਅਤੇ ਕਾਗਜ਼ੀ ਵਾਅਦੇ ਸਾਨੂੰ ਬਚਾ ਨਹੀਂ ਰਹੇ। ਚੀਨ ਦੀ ਸਰਕਾਰ ਨੇ ਇੰਟਰਨੈਟ ਅਤੇ ਡਿਜੀਟਲ ਪਲੇਟਫਾਰਮਾਂ 'ਤੇ ਨਿਗਰਾਨੀ ਨੂੰ ਹੋਰ ਸਖਤ ਬਣਾਉਂਦੇ ਹੋਏ ਇੱਕ ਨਵਾਂ ਰਾਸ਼ਟਰੀ ਇੰਟਰਨੈਟ ਕਾਨੂੰਨ ਪਾਸ ਕੀਤਾ ਹੈ। ਇਸ ਕਾਨੂੰਨ ਦੀਆਂ ਨਵੀਆਂ ਧਾਰਾਵਾਂ ਨੇ ਨਾ ਸਿਰਫ Online ਆਜ਼ਾਦੀ 'ਤੇ ਹੋਰ ਪਾਬੰਦੀਆਂ ਲਾ ਦਿੱਤੀਆਂ ਨੇ, ਬਲਕਿ ਸੋਸ਼ਲ ਮੀਡੀਆ ਕੰਪਨੀਆਂ ਅਤੇ ਟੈਕਨੋਲੋਜੀ ਪਲੇਟਫਾਰਮਾਂ ਲਈ ਵੀ ਨਵੇਂ ਦਬਾਅ ਬਣਾਏ ਨੇ। ਚੀਨੀ ਸਰਕਾਰ ਦਾ ਕਹਿਣਾ ਹੈ ਕਿ ਇਹ ਕਾਨੂੰਨ ਰਾਸ਼ਟਰੀ ਸੁਰੱਖਿਆ, ਸਮਾਜਿਕ ਸਥਿਰਤਾ ਅਤੇ ਗਲਤ ਜਾਣਕਾਰੀ ਰੋਕਣ ਲਈ ਬਣਾਇਆ ਗਿਆ ਹੈ, ਪਰ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸਮੂਹਾਂ ਅਤੇ ਕਈ ਪੱਛਮੀ ਦੇਸ਼ਾਂ ਨੇ ਇਸ ਨੂੰ ਡਿਜੀਟਲ ਸੈਂਸਰਸ਼ਿਪ ਦਾ ਸਭ ਤੋਂ ਸਖਤ ਕਦਮ ਕਰਾਰ ਦਿੱਤਾ ਹੈ। ਨਵੇਂ ਕਾਨੂੰਨ ਦੇ ਤਹਿਤ ਸਾਰੇ ਯੂਜ਼ਰਸ ਲਈ ਹੁਣ ਰੀਅਲ ਆਈਡੀ ਰਜਿਸਟ੍ਰੇਸ਼ਨ ਲਾਜ਼ਮੀ ਹੋਵੇਗੀ। ਇੰਟਰਨੈਟ 'ਤੇ ਕੋਈ ਵੀ ਖਾਤਾ ਬਣਾਉਣ ਲਈ ਹੁਣ ਅਸਲੀ ਪਹਿਚਾਣ ਅਤੇ ਬਾਇਓਮੈਟ੍ਰਿਕ ਵੇਰਵੇ ਦੀ ਪੁਸ਼ਟੀ ਕਰਨੀ ਹੋਵੇਗੀ। ਇਸ ਤੋਂ ਬਾਅਦ ਹੁਣ ਉਪਭੋਗਤਾ ਬਿਨਾਂ ਪਛਾਣ ਦੇ ਕੋਈ ਵੀ ਟਿੱਪਣੀ ਨਹੀਂ ਕਰ ਸਕਣਗੇ।
ਇਸ ਦੇ ਨਾਲ ਹੀ ਸੋਸ਼ਲ ਮੀਡੀਆ ਪੋਸਟਾਂ ਦੀ ਪ੍ਰੀ ਅਪਰੂਵਲ ਵੀ ਪ੍ਰਣਾਲੀ ਲਾਗੂ ਕੀਤੀ ਜਾਵੇਗੀ। ਕੁਝ ਸ਼੍ਰੇਣੀਆਂ ਜਿਵੇਂ ਕਿ ਰਾਜਨੀਤੀ, ਕੌਮੀ ਸੁਰੱਖਿਆ, ਵਿਦੇਸ਼ ਨੀਤੀ ਅਤੇ ਜਾਤੀ ਸੰਵੇਦਨਸ਼ੀਲਤਾ ਵਰਗੀਆਂ ਪੋਸਟਾਂ ਨੂੰ ਆਟੋਮੈਟਿਕ ਸਕੈਨਿੰਗ ਤੋਂ ਬਾਅਦ ਹੀ ਪਬਲਿਸ਼ ਕਰਨ ਦੀ ਇਜਾਜ਼ਤ ਮਿਲੇਗੀ। ਨਵੇਂ ਕਾਨੂੰਨ ਦੇ ਮੁਤਾਬਕ ਬਿਨਾਂ ਸਰਕਾਰੀ ਮਨਜ਼ੂਰੀ ਵਾਲੇ ਵੀ ਪੀ ਐਨ ਦੀ ਵਰਤੋਂ ਨੂੰ ਕ੍ਰਿਮੀਨਲ ਅਪਰਾਧ ਮੰਨਿਆ ਜਾਵੇਗਾ। ਇਸ ਨਾਲ ਚੀਨ ਦੇ ਅੰਦਰੋਂ ਵਿਦੇਸ਼ੀ ਪਲੇਟਫਾਰਮਾਂ ਤੱਕ ਪਹੁੰਚ ਹੋਰ ਮੁਸ਼ਕਲ ਬਣ ਜਾਵੇਗੀ। ਇਸੇ ਤਰ੍ਹਾਂ ਹੀ ਟੈਕ ਕੰਪਨੀਆਂ ਲਈ ਵੀ ਨਵੀਆਂ ਜ਼ਿੰਮੇਵਾਰੀਆਂ ਹੋਣਗੀਆਂ। ਯੂਜ਼ਰ ਡਾਟਾ ਦੀ ਚੌਵੀ ਘੰਟੇ ਦੀ ਰਿਪੋਰਟ ਸਰਕਾਰ ਨਾਲ ਸਾਂਝੀ ਕੀਤੀ ਜਾਵੇਗੀ। ਖਤਰਨਾਕ ਸਮੱਗਰੀ ਦੇ ਫੈਲਾਅ ਨੂੰ ਤਿੰਨ ਘੰਟਿਆਂ ਅੰਦਰ ਹਟਾਉਣਾ ਲਾਜ਼ਮੀ ਹੋਵੇਗਾ ਅਤੇ ਹੋਸਟਿੰਗ ਅਤੇ ਕਲਾਊਡ ਕੰਪਨੀਆਂ ਲਈ ਮਨਜ਼ੂਰਸ਼ੁਦਾ ਸਰਵਰ ਸਥਾਨ ਦੀ ਸ਼ਰਤ ਹੋਵੇਗੀ। ਸਰਕਾਰ ਨੇ ਕਿਹਾ ਹੈ ਕਿ ਡਿਜੀਟਲ ਖੇਤਰ ਵਿੱਚ ਅਪਰਾਧ, ਧੋਖਾਧੜੀ ਅਤੇ ਵਿਦੇਸ਼ੀ ਦਖਲਅੰਦਾਜ਼ੀ ਨੂੰ ਰੋਕਣ ਲਈ ਇੱਕ ਅਹਿਮ ਕਦਮ ਹੈ। ਉਹਨਾਂ ਕਿਹਾ ਹੈ ਕਿ ਮੌਸਮੀ ਤਬਦੀਲੀ, ਆਰਥਿਕ ਤਣਾਅ ਅਤੇ ਵਿਦੇਸ਼ੀ ਗਲਤ ਜਾਣਕਾਰੀ ਮੁਹਿੰਮ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਤਬਦੀਲੀਆਂ ਜ਼ਰੂਰੀ ਨੇ। ਇਸ ਦੀ ਕਾਫੀ ਆਲੋਚਨਾ ਵੀ ਹੋ ਰਹੀ ਹੈ। ਸਰਕਾਰ ਤੇ ਦੋਸ਼ ਲਾਇਆ ਜਾ ਰਿਹਾ ਹੈ ਕਿ ਇਹ ਵਿਅਕਤੀ ਦੀ ਆਜ਼ਾਦੀ ਦਾ ਖਾਤਮਾ ਹੈ। ਇਸ ਨਾਲ ਪੱਤਰਕਾਰ, ਬਲਾਗਰ ਅਤੇ ਕਾਰਕੁਨ ਹੋਰ ਵੀ ਖਤਰੇ ਵਿੱਚ ਆ ਜਾਣਗੇ। ਆਲੋਚਕਾਂ ਦਾ ਕਹਿਣਾ ਹੈ ਕਿ ਚੀਨ ਦੀ ਡਿਜੀਟਲ ਨਿਗਰਾਨੀ ਪ੍ਰਣਾਲੀ ਨੂੰ ਦੁਨੀਆ ਵਿੱਚ ਸਭ ਤੋਂ ਸਖਤ ਅਤੇ ਸਭ ਤੋਂ ਵੱਡੇ ਨਾਪ ਤੇ ਲਿਆਂਦਾ ਜਾ ਰਿਹਾ ਹੈ। ਇਹ ਕਾਨੂੰਨ ਸਾਈਬਰ ਨਿਗਰਾਨੀ ਰਾਜ ਨੂੰ ਸਥਾਪਿਤ ਕਰਨ ਵੱਲ ਇੱਕ ਹੋਰ ਕਦਮ ਹੈ।